Motte ਨੂੰ ਜਵਾਕ ਸਾਂਭਣ ਦੀ ਟ੍ਰੇਨਿੰਗ ਦੇਣ ਦਾ ਆ।
ਵਿਆਹ ਤਾਂ ਨਹੀਂ ਲੱਗਦਾ?
ਨਾ ਵਿਆਹ ਨਹੀਂ, ਕੁਵਾਰਾ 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 ਲੱਗਣ ਦਿਆ।
ਐਵੇਂ ਦਾ ਨਾ ਮੰਮੀ ਪੌਣਾ ਰੱਖਦੀ ਜਿਵੇਂ ਦੀ ਇਹਨੇ ਟਾਈ ਲਾਈ ਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਓਏ ਇਹ ਕਿਹੜਾ ਥੱਲੋਂ ਦਿਖਣ ਰਹੀ ਏ?
ਉਹ ਵੇਖੀ ਕਿਹੜੀ ਸ਼ਰਟ ਪਾਈ ਫਿਰਦਾ ਥੱਲੇ।
ਤੇ ਨਾ ਟਾਈ ਦਾ ਨੋਟ ਵੇਖੀ ਟਾਈ ਦਾ।
ਉਹ ਦੂਜੀ ਏ।
ਉਹ ਭਰਾਵਾ ਦੋ ਗੰਢਾਂ ਮਾਰ ਲਾ।
ਲਵਿੰਦਰ ਐਵੇਂ ਹੀ ਰੋੜੀ ਜਾਂਦਾ।
ਉਹ ਦੋ ਗੰਢਾਂ ਮਾਰ ਲਾ ਟਾਈ ਨੂੰ। ਕਾਲਰ ਕੂਲਰ ਕਿਤੇ ਆ ਕਰੀ ਫਿਰਦਾ ਯਾਰ, ਲੈ ਉਹੀ ਤਾਂ ਗੱਲ ਆ। ਕਿੱਥੇ ਸੈੱਟ ਆ?
ਆ ਸੈੱਟ ਐ ਹੀ ਹੁੰਦੀ ਆ।
ਓਏ ਆ ਜੀ ਵੇਖ ਭਰਾਵਾ, ਆ ਵੇਖ, ਆ ਐ ਹੁੰਦੀ ਤਿੱਖੀ, ਐ ਐ ਹੁੰਦੀ ਆ।
ਮੈਨੂੰ ਸਿਖਾਉਂਦਾ ਸੀ ਕੱਲ।
ਹਾਂ।
ਤਿੱਖੀ ਤਕੋਣੀ ਮੈਂ ਕੋਈ ਨਹੀਂ, ਇਹ ਤੋਂ ਬਣਾ ਲਾ।
ਉਹਨਾਂ ਨੂੰ ਬਣਾਉਣੀ ਪੈਣੀ ਤੈਨੂੰ।
ਕੱਲ ਫੁਕਰੀ ਦਾ ਮੇਰੇ ਕੋ ਐ ਮਾਰ ਕੇ ਆਇਆ ਜਦੋਂ ਤੈਨੂੰ ਹੀ।
ਤੇ ਤੂੰ ਕਿਉਂ ਟਾਈਆਂ ਚਲਾ ਕੇ ਮਾਰੀਆਂ ਕੱਲ?
ਨਿਗਾਹ ਹੀ ਲਾਤੀ ਤੁਸੀਂ।
ਤੂੰ ਕਿਉਂ ਟਾਈਆਂ ਚਲਾ ਕੇ ਮਾਰੀਆਂ ਫਿਰ? ਐਡਾ ਹਣਕੀ ਸੀ ਦਾ ਨਾਮ ਗਾਉਂਦਾ ਹੈ, ਨਾਮ ਗਾਉਂਦਾ ਫਿਰ ਦੁਬਾਰ ਤੋਂ।
ਹਾਂ।
ਹੈ।
ਓਏ।
ਹਾਂ।
ਲੈ ਮਾਰ ਮਾਰ ਟਾਈਆਂ ਚਲਾ ਚਲਾ ਪਰੇ।
ਗੁਲਾਬੀ ਤੌਲੀਏ ਵਾਲੀਆ, ਚੁੱਪ ਕਰ ਜਾ, ਗੁਲਾਬੀ ਤੌਲੀਏ ਵਾਲਾ।
ਲੁੰਗੀ ਡਾਂਸ ਐ ਚੱਲ ਵੱਡੇ ਜੁੱਤੀ ਵਾਲਾ ਨਾਲ।
ਬਹਿਣ ਲੱਗੇ ਵੱਡੇ ਤੁਸੀਂ ਗੱਡੀ 'ਚ ਐਡੇ ਤੁਸੀਂ ਸੇਠ।
ਕਿਵੇਂ?
ਆਵੇ ਬੱਕਰੀਆਂ ਵਾਂਗੂ ਮੂੰਹ ਆ, ਬੱਕਰੀਆਂ ਵਾਂਗੂ ਮੂੰਹ ਮਾਰੀ ਜਾਂਦਾ ਮੰਮੀ।
ਕੁੜੀਆਂ ਥ੍ਰੀ ਡੀ ਸੂਟ ਪਾਉਂਦੀਆਂ, ਇਹ ਫੋਰ ਡੀ ਪਾ ਕੇ ਤੇ ਤੁਰ ਪਈ।
ਫੋਟੀ ਪਾ ਕੇ ਤੁਰ ਪਿਆ, ਵਾਕਈ ਗੱਲ ਸਹੀ ਆ। ਕੋਈ ਤੇਰਾ
ਕਿਹਦੇ ਪਾਲੇ ਦਾ ਪੈਂਟ ਕਿਹਦੀ, ਪੱਗ ਕਿਹਦੀ, ਸ਼ਰਟ ਕਿਹਦੀ, ਜਾਂ ਕੋਟ ਕਿਹਦੀ, ਜੁੱਤੀ ਪੈਰਾਂ 'ਚ ਕਿਹਦੀ।
ਟਾਈ ਕਿਹਦੀ?
ਮੈਂ ਸਕੂਲੇ ਨਹੀਂ ਚੱਲਾ।
ਸਕੂਲੇ ਨਹੀਂ ਚੱਲਾ ਤੇ ਗੱਲ ਤੇਰਾ ਹਾਂ ਕੋਈ ਫੈ- ਫੈਸ਼ਨ ਆ?
ਹਾਂ, ਆ ਫੈਸ਼ਨ ਤਾਂ ਇੱਧਰ ਵੇ ਮਤੇ, ਇੱਧਰ ਵੇ।
ਆਹੋ ਵੀ ਅਗਲਾ ਚੱਜ ਦਾ ਇੱਕੋ ਰੰਗ ਦਾ ਬੰਦਾ ਸੂਟ ਪਾ ਕੇ ਜਾਂਦਾ ਵਾ।
ਗੱਲਬਾਤ
ਆਹ ਲੱਗਦਾ ਵੀ ਨਾ ਸੋਹਣਾ ਆ ਕੀ।
ਇੱਕ ਨੰਬਰ ਵੇ।
ਹਾਂ।
ਜਲੂਸ ਕੱਢਤਾ।
ਹਾਂ।
ਨਹੀਂ ਲੋਕੀ ਥ੍ਰੀ ਡੀ ਪਾਉਂਦੀਆਂ ਸੀ, ਇਹ ਫੋਰ ਡੀ ਪਾ ਕੇ ਤੁਰ
ਉਧਰ ਵੇਖ। ਸੱਚ ਦੱਸਾਂ, ਐਵੇਂ ਦਾ ਨਾ ਮੰਮੀ ਪੌਣਾ ਰੱਖਦੀ ਜਿਵੇਂ ਦੀ ਇਹਨੇ ਟਾਈ ਲਾਈ ਏ।
ਜਿਹੜੀ ਟਾਈ ਲਾਈ
ਆਹੋ, ਐਵੇਂ ਦੀਆਂ ਨਾ ਪਹਿਲਾਂ ਬੁੜੀਆਂ ਸਕਾਫ ਸਿਰ ਤੇ ਬੰਨ੍ਹਦੀਆਂ ਦੀਆਂ ਲਾਲ ਰੰਗ ਦੀਆਂ ਸਕੂਲੇ ਜਾਣ ਲੱਗੀਆਂ।
ਕਸ਼ਮੀਰ ਵਾਲੇ ਪਾਸੇ।
ਆਹੋ, ਜਿਵੇਂ ਦੀ ਇਹਨੇ ਟਾਈ ਲਾਈ।
ਚਲ ਆਇਓ ਹੋ ਗਈ ਵਾਧੂ।
ਆਹ।
ਹੁਣ ਬਦਲ ਲਾ।
ਇੱਥੇ ਨਹੀਂ ਨੱਚਣ ਰੱਖਿਆ, ਅੰਦਰ ਰੱਖਿਆ, ਅੰਦਰ ਚੱਲਦਾ ਕੰਮ। ਓਏ ਪਾਓ ਪਿੱਕਲੀ ਨੀ ਹਲੋ ਪਾਓ ਕਿੱਕਲੀ, ਪਾਓ ਕਿੱਕਲੀ ਵੀ ਬਾਈ ਪਾਓ ਕਿੱਕਲੀ। ਹੋਏ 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 ਹੋਏ।
ਬਹੁਤ ਜੱਜਣਾ Motte ਤੂੰ।
ਹੈਂ?
Very good.
ਬਾਕੀ ਗੱਲ
ਬਹੁਤ ਹੀ ਪੂਰੇ ਪੂਰੀ ਵਾਹ ਵਾਹ, ਬੂਟਿਆਂ ਦੇ ਨਾਲ ਹੀ ਰਲਿਆ ਹੋਇਆ।
ਵਿਆਹ ਤਾਂ ਨਹੀਂ ਲੱਗਦਾ?
ਨਾ ਵਿਆਹ ਨਹੀਂ, ਕੁਵਾਰਾ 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 ਲੱਗਣ ਦਿਆ।
ਓ ਮਾਈ ਗॉड, ਫੋਟੋ ਖਿੱਚੋ ਇੱਕ ਕੈਮਰਾ ਪ੍ਰੇਮ ਢਿੱਲੋਂ ਸਟਾਈਲ। ਆਹ ਵਾਹ ਜੀ ਵਾਹ, ਕੀ ਬਾਤ।
ਆਇਆ ਤੂੰ ਵੀ ਨਾਲ ਹੀ ਆ ਜਾ।
ਨਾਲ ਖੜ, ਨਾਲ ਫੋਟੋ।
ਵਾਹ ਜੀ ਵਾਹ, ਦੋਵੇਂ ਜੱਚ ਗਏ।
ਹਾਂ ਵਾਹ, ਐ ਐ ਜੇ ਕਰ।
Very good. Motte ਨੂੰ ਜਵਾਕ ਸਾਂਭਣ ਦੀ ਟ੍ਰੇਨਿੰਗ ਦੇਣ ਦਾ ਆ। ਬਾਕੀ ਤਾਂ ਸਾਰਾ ਕੁਝ ਠੀਕ ਆ, ਫੁੱਲ ਵੀ ਠੀਕ ਆ। ਟੋਮੀ ਦੀ ਸ਼ਰਟ ਕਿੱਧਰੋਂ ਅੰਦਰ ਪਾ ਲਈ?
ਕਰਤੀ ਉਹੀ ਗੱਲ ਫਿਰ।
ਬਲੇ ਤੇ ਮੈਨੂੰ ਦੇਖ ਗਈ।
ਮਿਲੀ ਐ।
ਆਏ ਹਾਏ ਹਾਏ, ਪੈਸਾ ਬਹੁਤ ਤੇਰੇ ਕੋ ਭਾ। ਬਹੁਤ ਚੜਾਈ ਸਾਰੀ ਚੜਾਈ ਫੁੱਲ ਨੇ ਤੇਰੀ ਬਣਾਈ ਬਈ।
ਹਾਂ।
ਆ ਪਰ ਫੁੱਲ ਨਹੀਂ ਤੋੜਨਾ ਜਿਹਦਾ ਵਿਆਹ ਦੀ ਖੁਸ਼ੀ ਕੋਈ ਨੀ ਗੀ, ਨੱਚਣ ਤੂੰ ਦਿਆ ਨਹੀਂ ਨੱਚਣ।
ਮੈਨੂੰ ਲੈ ਜਾਓ ਵਿਆਹ ਤੇ ਨਾਲ, ਮੈਂ ਕੋਈ ਸਾਡੀ ਗੱਡੀ ਲੈ ਕਹਿੰਦਾ, ਮੈਂ ਤਾਂ ਗੱਡੀ ਆ
ਇਹ ਲੈ ਕੇ ਆਇਆ।
ਮੈਂ ਆ ਗਿਆ ਵੇ।
ਤੂੰ ਹੀ ਇਹ ਸਾਲਿਆ ਆਪਦੇ ਆਪ ਨੂੰ ਵੇਖ ਕੇ ਆਪਦੇ ਆਪ
ਤਾਂ ਹੀ ਖਾਣਾ ਹੀ ਆ।
ਮੋਟੇ ਨੇ ਆਹ ਤਾਂ ਲੈਵਣੇ ਸ਼ੁਰੂਆਤ ਹੀ ਕੀਤੀ ਪੰਜ ਸੌ ਤੋਰ ਰਹੇ ਰਵੀ ਜਸਪਾਲ ਨੇ ਆਪਦੇ ਜਿੱਡੇ ਵੇਖੀ ਰੱਖੀ ਬਰਫੀ ਦੇ।
ਵੀਰ ਅੱਜ ਇੱਜ਼ਤ ਕਰਾ ਲਾ, ਅੱਜ ਹੀ ਮਿਲਣੀ ਆ, ਇਹ ਤੋਂ ਬਾਅਦ ਤੇਰੇ ਨਾਲ ਕੋਈ ਨਹੀਂ ਖੜਨਾ ਈ। ਬਸ ਇਹ ਤੋਂ ਬਾਅਦ ਤਾਂ ਮੌਤ ਦਾ ਸਫ਼ਰ ਹੀ ਆ। ਤੈਨੂੰ ਉਹਨੇ ਸੁਣਾਈ ਜਾਣੀਆਂ, ਤੂੰ ਚੁੱਪ ਕਰਕੇ ਸੁਣਨੀਆਂ, ਤੇ ਜੇ ਤੂੰ ਬੋਲਿਆ ਸਮਝ ਗੱਲਾਂ ਬਾਹਰ ਨਿਕਲ ਆਉਣਗੀਆਂ। ਨਾਲ ਦੇ ਪਾਸੇ ਐਕਸਪੀਰੀਅੰਸ ਐ ਅੱਗੇ ਕਦੇ ਖਾਧੀ ਤੂੰ?
ਅੱਜ ਨਾ ਖਾ ਲਈ, ਇਹਨਾਂ ਇੱਜ਼ਤ ਨਹੀਂ ਹੋਣੀ।
ਹਾਂ, ਅੱਜ ਹੀ ਮਿਲਣੀ ਇੱਜ਼ਤ, ਹਾਂ ਅੱਜ ਹੀ। ਪਾਓ ਪਾਓ ਵੀਰੇ, ਰੱਖੋ। ਹੈਲੋ, ਐਕਸਕਿਊਜ਼ ਮੀ, ਹਾਜ਼ਰੀ ਲਵਾਓ, ਸਿਰ ਕੱਢ ਗਿਆ ਆਪਦਾ ਤੁਸੀਂ।
Veg only veg.
ਓ
ਖਾ ਕੇ ਹਟਿਆ, ਖਾ ਕੇ ਹਟਿਆ।
ਖਾ ਕੇ ਹਟਿਆ।
ਸੌ ਖੋ ਮੇਰੀ ਸੌ ਖੋ, ਮੈਂ ਖਾਦਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।